ਪ੍ਰਦੇਸੀ ਵਪਾਰੀ ਨੇ ਕੀਤਾ ਸ਼ਲਾਘਾਯੋਗ ਕੰਮ। ਇੱਕ ਗੁੰਮਸ਼ੁਦਾ ਨੌਜਵਾਨ ਨੂੰ ਮਿਲਵਾਇਆ ਵਾਰਸਾਂ ਨਾਲ। ਸੱਤ ਸਾਲਾਂ ਬਾਅਦ ਮਿਲਿਆ ਮਾਪਿਆਂ ਨੂੰ ਪੁੱਤ। ਕੋਲਕਾਤਾ ਦੀਆਂ ਸੜਕਾਂ ਤੇ ਮੰਗਦਾ ਸੀ ਭੀਖ। ਬੀਤੇ ਦਿਨੀ ਦਿੱਲੀ ਦੇ ਇੱਕ ਵਪਾਰੀ ਰਾਜਕੁਮਾਰ ਨੇ ਇੱਕ ਨੇਕ ਉਪਰਾਲਾ ਕੀਤਾ। ਉਹਨਾਂ ਇੱਕ ਨੌਜਵਾਨ ਨੂੰ ਕੋਲਕਾਤਾ ਤੋਂ ਭਵਾਨੀਗੜ੍ਹ ਲਿਆਉਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਗੁੰਮਸ਼ੁਦਾ ਨੌਜਵਾਨ ਜਿਹੜਾ ਕਿ ਆਪਣੇ ਆਪ ਨੂੰ ਸ਼ਕਤੀਮਾਨ ਦੱਸਦਾ ਹੈ, ਪਰ ਅਸਲ ਵਿੱਚ ਇਸ ਦਾ ਨਾਮ ਮੁਬਾਰਕ ਅਲੀ ਹੈ ਅਤੇ ਇਹ ਪਿਛਲੇ ਸੱਤ ਸਾਲਾਂ ਤੋਂ ਲਾਪਤਾ ਸੀ ਅਤੇ ਕੋਲਕਾਤਾ ਦੀਆਂ ਸੜਕਾਂ ਤੇ ਭੀਖ ਮੰਗਦਾ ਸੀ। ਜਾਣਕਾਰੀ ਮੁਤਾਬਕ ਇਹ ਨੌਜਵਾਨ ਦਿਮਾਗੀ ਤੌਰ ਤੇ ਕਮਜ਼ੋਰ ਹੈ ਅਤੇ ਇਹ ਰਸੂਲਪੁਰ ਛੀਨਾ ਦਾ ਰਹਿਣ ਵਾਲਾ ਹੈ ਤੇ ਦਿੱਲੀ ਵਿੱਚ ਇਹ ਵਪਾਰੀ ਨੂੰ ਮਿਲਿਆ ਅਤੇ ਵਪਾਰੀ ਨੇ ਇਸ ਨੂੰ ਭਵਾਨੀਗੜ੍ਹ ਲਿਆਂਦਾ ਅਤੇ ਵਿਸ਼ਵਕਰਮਾ ਕਮੇਟੀ ਮੈਂਬਰਾਂ ਤੇ ਪੁਲਿਸ ਦੀ ਸਹਾਇਤਾ ਨਾਲ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ। ਸੱਤ ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਲੜਕੇ ਦੇ ਘਰ ਦੇ ਉਸ ਨੂੰ ਮਿਲ ਕੇ ਬੇਹੱਦ ਖੁਸ਼ ਹੋਏ ਅਤੇ ਉਹਨਾਂ ਨਾਲ ਜਦੋਂ ਇਸ ਸਬੰਧ ਵਿੱਚ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਬਹੁਤ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਜੀ ਦਾ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਦੇ ਇਨਸਾਨ ਨੂੰ ਇੱਕ ਸਨਮਾਨਿਤ ਕਰਨਾ ਛੋਟਾ ਜਿਹਾ ਕੰਮ ਹੈ ਕਿ ਅਸੀਂ ਖੁਦਾ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਦੁਨ- ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਖੁਦਾ।
ਪਰਿਵਾਰ ਨੇ ਉਮੀਦਾਂ ਵੀ ਹਾਰੀਆਂ ਹੋਣੀਆਂ ਵੀ ਨਹੀਂ ਮਿਲੇਗਾ।
ਬਿਲਕੁਲ ਉਮੀਦਾਂ ਹਾਰੀਆਂ ਹੋਈਆਂ ਸੀ ਜੀ। ਪਰਿਵਾਰ ਨੂੰ ਤਾਂ ਇਹ ਸੀ, ਇਹ ਦੇਖੋ ਤੁਸੀਂ ਵੀ ਜੇ ਇੱਕ ਦੋ ਮਹੀਨੇ ਨਾ ਬੰਦਾ ਘਰ ਆਵੇ, ਇੱਕ ਹਫ਼ਤਾ ਨਾ ਘਰ ਆਵੇ, ਆਪਾਂ ਉਮੀਦ ਤਾਂ ਤਾਂ ਵੀ ਛੱਡ ਦਿੰਦੇ ਹਾਂ। ਇਹ ਤਾਂ ਛੇ ਸੱਤ ਸਾਲ ਹੋ ਗਏ ਸੀ, ਉਮੀਦ ਬਿਲਕੁਲ ਖਤਮ ਸੀ ਜੀ। ਅਸੀਂ ਸਾਰਿਆਂ ਦਾ ਅ, ਪਰਿਵਾਰ ਵੱਲੋਂ, ਪਿੰਡ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਕਿ ਰਾਜਕੁਮਾਰ ਜੀ ਵਰਗੇ, ਮਹਿੰਦਰ ਸਿੰਘ ਜੀ ਵਰਗੇ ਤੇ ਮੀਡੀਆ, ਇਸ ਮੀਡੀਆ ਦਾ ਅਸੀਂ ਬਹੁਤ ਧੰਨਵਾਦੀ ਹਾਂ। ਦੇਖੋ, ਆਪਣੇ ਕੰਮ ਛੱਡ ਕੇ ਸਾਡੇ ਵੀਡੀਓ ਪਾਈ ਤਾਂ ਹਰ ਬੰਦੇ ਨੂੰ ਪਤਾ ਲੱਗਿਆ। ਸਾਡੇ ਪਿੰਡ 'ਚ ਅਸੀਂ ਇਕੱਲੇ ਅਸੀਂ ਨਹੀਂ ਖੁਸ਼ੀ ਮਨਾ ਰਹੇ, ਇਹ ਇਹ ਸਾਡਾ ਪਿੰਡ, ਹੁਣ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਹੈ, ਪਿੰਡ ਸਨਮਾਨਿਤ ਕਰਾਂਗੇ।
ਉਧਰ ਪੁਲਿਸ ਮੁਲਾਜ਼ਮਾਂ ਨੇ ਵੀ ਰਾਜਕੁਮਾਰ ਨੂੰ ਸਨਮਾਨਿਤ ਕੀਤਾ ਤੇ ਇਸ ਮਾਮਲੇ ਦੇ ਸਬੰਧ ਵਿੱਚ ਉਹਨਾਂ ਕੀ ਦੱਸਿਆ, ਆਓ ਸੁਣਦੇ ਹਾਂ।
ਸਰ, ਇਹ ਕੀ ਮਾਮਲਾ ਜਿਹੜਾ ਨੌਜਵਾਨ ਅਕਬਰ ਅਲੀ ਜਿਹੜਾ ਅੱਜ?
ਇਹ ਇੱਕ ਰਾਜਕੁਮਾਰ ਜੋ ਦਿੱਲੀ ਦੇ ਵਪਾਰੀ ਕੰਮਕਾਰ ਦੇ ਸਿਲਸਿਲੇ ਵਿੱਚ ਕਲਕੱਤੇ ਗਏ ਹੋਏ ਸੀ। ਇਹਨਾਂ ਨੂੰ ਸੜਕਾਂ ਦੇ ਉੱਪਰ ਕੋਈ ਨਾਮਾਲੂਮ ਵਿਅਕਤੀ ਘੁੰਮਦਾ ਮਿਲਿਆ, ਜਿਸ ਨੇ ਉਹ ਆਪਣਾ ਨਾਮ ਸ਼ਕਤੀਮਾਨ ਦੱਸਿਆ। ਠੀਕ ਹੈ, ਉਹਦੀ ਪੰਜਾਬੀ ਬੋਲੀ ਤੋਂ ਉਹਨਾਂ ਨੇ ਅੰਦਾਜ਼ਾ ਲਾਇਆ ਕਿ ਇਹ ਪੰਜਾਬ ਦਾ ਹੈ ਅਤੇ ਜਿਸ ਨੇ ਉਸ ਨੂੰ ਉਸ ਨਾਲ ਗੱਲਬਾਤ ਕੀਤੀ ਅਤੇ ਉਹ ਕਿਸੇ ਟ੍ਰੇਨ ਰਾਹੀਂ ਦਿੱਲੀ ਤੋਂ ਭਵਾਨੀਗੜ੍ਹ ਲੈ ਕੇ ਪੁੱਜੇ ਹਨ। ਅੱਜ ਮੋਹਤਬਰ ਪੁਰਸ਼ਾਂ ਦੀ ਹਾਜ਼ਰੀ ਵਿੱਚ ਇਸ ਲੜਕੇ ਨੂੰ ਪਰਿਵਾਰ ਦੀ ਸੌਂਪਿਆ ਗਿਆ, ਪਰਿਵਾਰ ਨੂੰ ਸੌਂਪਿਆ ਗਿਆ।
ਪਰਿਵਾਰ ਕਿੱਥੋਂ ਦਾ ਸੀ ਜੀ?
ਪਰਿਵਾਰ ਰਸੂਲਪੁਰ ਛੰਨਾ ਦਾ ਜੀ। ਉਹਦੇ ਦੋ ਭਰਾ, ਉਹਨੇ ਆਪਣੇ ਭਰਾਵਾਂ ਦੀ ਪਹਿਚਾਣ ਕੀਤੀ ਵੀ ਇਹ ਮੇਰੇ ਭਰਾ ਹਨ।
ਭਵਾਨੀਗੜ੍ਹ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਰਿਪੋਰਟ।